ਦੇਖਣ ਵਾਲੀ ਗੱਲ ਹੈ ਜਿਹੜੀ ਉਹ ਇਹ ਵੱਡੀ ਹੈ ਕਿ ਨਾਲ ਇੱਥੇ ਨੇੜੇ ਜਗਰਾਤਾ ਸੀ ਤੇ ਜਿਨ੍ਹਾਂ ਦੇ ਵਾਰਗੇ ਗੱਡੀਆਂ ਭੰਨੀਆਂ ਗਈਆਂ, ਉਹਨਾਂ ਦੇ ਘਰ ਵਿੱਚ ਕੀਰਤਨ ਸੀਗਾ। ਮੈਨੂੰ ਇਹ ਲੱਗਦਾ ਹੈ ਕਿਸੇ ਸ਼ਰਾਰਤੀ ਅਨਸਰ ਦਾ ਕਿਸੇ ਸ਼ਹਿ ਦੇ ਉੱਤੇ ਇਹ ਕੋਈ ਵੱਡਾ ਮਸਲਾ ਬਣਾਉਣ ਦਾ ਕੰਮ ਸੀ। ਇਹ ਮੈਨੂੰ ਇਹ ਲੱਗਦਾ ਵੀ ਸਾਡੇ ਜਿਹੜਾ ਹਿੰਦੂ ਸਿੱਖ ਭਾਈਚਾਰਾ, ਉਹਦੇ ਵਿੱਚ ਕੋਈ ਵੱਡੀ ਦਰਾੜ ਪਾਉਣ ਦੇ ਲਈ ਇਹ ਸਾਰੀ ਘਟਨਾ ਕੀਤੀ ਗਈ।
ਦੇ ਅੰਦਰ ਕੀਰਤਨ ਚੱਲ ਰਿਹਾ ਸੀ ਅਤੇ ਘਰ ਦੇ ਬਾਹਰ ਹਮਲਾਵਰਾਂ ਨੇ ਗੱਡੀਆਂ ਨੂੰ ਚਕਨਾਚੂਰ ਕਰ ਦਿੱਤਾ। ਇੱਟਾਂ, ਰੋੜਿਆਂ, ਪੱਥਰਾਂ ਅਤੇ ਰੌੜਾਂ ਨਾਲ ਗੱਡੀਆਂ ਨੂੰ ਕਬਾੜ ਬਣਾ ਦਿੱਤਾ ਗਿਆ। ਘਰ ਦੇ ਬਾਹਰ ਖੜੀਆਂ ਪੰਜ ਮਹਿੰਗੀਆਂ ਗੱਡੀਆਂ ਪੂਰੀ ਤਰ੍ਹਾਂ ਚਕਨਾਚੂਰ ਕਰ ਦਿੱਤੀਆਂ ਗਈਆਂ ਅਤੇ ਭੰਨਤੋੜ ਕੀਤੀ ਗਈ, ਜਿਸ ਦਾ ਪਤਾ ਮਾਲਕਾਂ ਨੂੰ ਤੜਕਸਾਰ ਕਰੀਬ 6 ਵਜੇ ਲੱਗਿਆ, ਜਦੋਂ ਜਗਰਾਤੇ ਤੋਂ ਬਾਅਦ ਉਹ ਘਰ ਤੋਂ ਬਾਹਰ ਨਿਕਲੇ।
ਕੀ ਕਾਰਨ ਕੀ ਲੱਗਿਆ, ਕੋਈ ਪਤਾ ਲੱਗਿਆ ਕਿਉਂ ਲੋਕ ਸੀ?
ਨਹੀਂ, ਸਾਨੂੰ ਤਾਂ ਸੁਬਾਹ ਹੀ ਜਦੋਂ 6 ਵਜੇ ਨਿਕਲੇ ਬਾਹਰ, ਉਦੋਂ ਪਤਾ ਲੱਗਿਆ ਵੀ ਗੱਡੀਆਂ ਭੰਨੀਆਂ ਪਈਆਂ। ਇੱਥੇ ਭਾਈ ਸਾਹਿਬ ਖੜੇ ਸੀਗੇ ਆਪਣੇ ਜੱਗੀ ਸਾਹਿਬ, ਇਹਨਾਂ ਨੂੰ ਪੁੱਛਿਆ, ਕਹਿੰਦੇ ਰਾਤ ਦੀ ਘਟਨਾ ਹੈ, ਤਾਂ ਰਾਤ ਕੋਈ 12 1 ਵਜੇ ਕੋਈ ਹੋਈ ਹੈ। ਬਾਕੀ ਕਹਿੰਦੇ ਮੁੰਡੇ ਮਾਂਡੇ ਇਕੱਠੇ ਹੋ ਕੇ ਸੀਗੇ ਇੱਥੇ। ਹੁਣ ਬਾਕੀ ਤਾਂ ਨਹੀਂ ਡਿਟੇਲ ਪਤਾ ਆਪਾਂ ਨੂੰ ਕੀ ਹੈ।
ਕੀ ਮੰਗ ਕੀ ਕਰਦੇ ਹੋ, ਕਾਰਵਾਈ ਹੋਣੀ ਚਾਹੀਦੀ?
ਮੈਂ ਕਿਹਾ ਗੁੰਡਾਗਰਦੀ ਹੈ ਸ਼ਰੇਆਮ, ਇਹ ਤਾਂ ਕੋਈ ਨਾ ਕੋਈ ਮਤਲਬ ਇੱਥੇ ਜਿਹੜੇ ਵੀ ਦੋਸ਼ੀ ਬੰਦੇ ਹੈਗੇ ਆ, ਜਿਹਨੇ ਗੁੰਡਾਗਰਦੀ ਕੀਤੀ ਹੈ, ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ।
ਤੇ ਗੁੰਡਾ ਅਨਸਰਾਂ ਨੇ ਇਸ ਵਾਰਦਾਤ ਨੂੰ ਬਠਿੰਡਾ ਦੇ ਪੌਸ਼ ਇਲਾਕੇ 'ਚ ਅੰਜਾਮ ਦਿੱਤਾ ਹੈ। ਬਠਿੰਡਾ ਦੇ ਭਾਕੂ ਰੋਡ ਤੇ ਗਲੀ ਨੰਬਰ 22 'ਚ ਬਣੇ ਇੱਕ ਮਕਾਨ 'ਚ ਜਗਰਾਤਾ ਕਰਵਾਇਆ ਗਿਆ ਸੀ, ਜਿੱਥੇ ਕਿ ਘਰ ਦੇ ਬਾਹਰ ਕੁਝ ਸ਼ਰਾਰਤੀ ਅਨਸਰਾਂ ਨੇ ਗੱਡੀਆਂ ਦੀ ਬੁਰੀ ਤਰ੍ਹਾਂ ਭੰਨ-ਤੋੜ ਕੀਤੀ। ਉੱਥੇ ਹੀ ਹੁਣ ਇਲਾਕਾ ਵਾਸੀਆਂ ਨੇ ਇਸ ਨੂੰ ਹਿੰਦੂ ਸਿੱਖ ਏਕਤਾ ਵਿੱਚ ਫਿੱਕ ਪਾਉਣ ਦੀ ਕੋਸ਼ਿਸ਼ ਕਰਾਰ ਦਿੱਤਾ ਹੈ ਅਤੇ ਦੋਸ਼ੀਆਂ ਖਿਲਾਫ ਕਾਰਵਾਈ ਦੀ ਮੰਗ ਕਰਦਿਆਂ ਕਾਨੂੰਨ ਵਿਵਸਥਾ ਤੇ ਵੀ ਸਵਾਲ ਚੁੱਕੇ ਨੇ।
ਸਰ, ਕੀ ਕਹਿਣਾ ਚਾਹੋਗੇ, ਜਿਹੜੀ ਗੱਡੀ ਬਣੇ, ਕੀ ਕਾਰਨ?
ਇਹ ਰਾਤ ਬੜੀ ਮੰਦਭਾਗੀ ਘਟਨਾ ਬਠਿੰਡਾ ਸ਼ਹਿਰ ਦੇ ਪੌਸ਼ ਏਰੀਏ ਦੇ ਵਿੱਚ ਵਾਪਰੀ ਹੈ। ਇੱਥੇ ਦੇਖਣ ਵਾਲੀ ਗੱਲ ਹੈ ਜਿਹੜੀ ਉਹ ਇਹ ਵੱਡੀ ਹੈ ਕਿ ਨਾਲ ਇੱਥੇ ਨੇੜੇ ਜਗਰਾਤਾ ਸੀ ਤੇ ਜਿਨ੍ਹਾਂ ਦੇ ਵਾਰਗੇ ਗੱਡੀਆਂ ਭੰਨੀਆਂ ਗਈਆਂ, ਉਹਨਾਂ ਦੇ ਘਰ ਵਿੱਚ ਕੀਰਤਨ ਸੀਗਾ। ਮੈਨੂੰ ਇਹ ਲੱਗਦਾ ਹੈ ਕਿਸੇ ਸ਼ਰਾਰਤੀ ਅਨਸਰ ਦਾ ਕਿਸੇ ਸ਼ਹਿ ਦੇ ਉੱਤੇ ਇਹ ਕੋਈ ਵੱਡਾ ਮਸਲਾ ਬਣਾਉਣ ਦਾ ਕੰਮ ਸੀ। ਇਹ ਮੈਨੂੰ ਇਹ ਲੱਗਦਾ ਵੀ ਸਾਡੇ ਜਿਹੜਾ ਹਿੰਦੂ ਸਿੱਖ ਭਾਈਚਾਰਾ, ਉਹਦੇ ਵਿੱਚ ਕੋਈ ਵੱਡੀ ਦਰਾੜ ਪਾਉਣ ਦੇ ਲਈ ਇਹ ਸਾਰੀ ਘਟਨਾ ਕੀਤੀ ਗਈ, ਲੋਕਾਂ ਨੂੰ ਡਰਾਉਣ ਧਮਕਾਉਣ ਦੇ ਲਈ, ਕਿਉਂਕਿ ਮੂਹਰੇ ਇਲੈਕਸ਼ਨ ਆ ਰਿਹਾ ਹੈ, ਕਿਉਂਕਿ ਅੱਜ ਕੱਲ੍ਹ ਪਤਾ ਨਹੀਂ ਕੋਈ ਕੀ ਕਰੇ ਤੇ ਸਮਝ ਨਹੀਂ ਆਉਂਦੀ। ਇਹ ਮੈਨੂੰ ਨਹੀਂ, ਮੈਂ ਤਾਂ ਇਹ ਦੇਖਣਾ ਪੁੱਛਣਾ ਚਾਹੁੰਦਾ ਵੀ ਸਰਕਾਰ ਕਿੱਥੇ ਸੁੱਤੀ ਪਈ ਹੈ, ਕਿੱਥੇ ਪ੍ਰਸ਼ਾਸਨ ਸੁੱਤਾ ਪਿਆ? ਇਲੈਕਸ਼ਨ ਦੇ ਦਿਨ ਹੈ, ਗਸ਼ਤਾਂ ਤੇਜ਼ ਹੋਣੀਆਂ ਚਾਹੀਦੀਆਂ, ਪੀਸੀਆਰ ਤੇਜ਼ ਹੋਣੀ ਚਾਹੀਦੀ ਹੈ, ਪਰ ਇੱਥੇ ਤਾਂ ਉਲਟਾ ਕੰਮ ਹੈ। ਕੋਲੇ ਥਾਣਾ ਹੈ ਬਿਲਕੁਲ ਤੇ ਕੋਲੇ ਆ ਪੰਜ ਗੱਡੀਆਂ ਭੰਨਤੀਆਂ, ਰੀਝ ਨਾਲ ਭੰਨੀਆਂ, ਤਿੱਖੇ ਹਥਿਆਰਾਂ ਨਾਲ ਭੰਨੀਆਂ ਜੀ, ਤਿੱਖੇ ਹਥਿਆਰਾਂ ਨਾਲ ਭੰਨੀਆਂ ਜੀ। ਤੇ ਇਹਨਾਂ ਲੋਕਾਂ ਦਾ ਡਰ ਹੀ ਖਤਮ ਹੋਇਆ ਪਿਆ ਜੀ। ਸਰਕਾਰ ਜਿਹੜੀ ਕਹਿੰਦੀ ਸੀ ਸੱਥਾਂ 'ਚੋਂ ਸਰਕਾਰ ਚੱਲੂ, ਪਿੰਡਾਂ 'ਚੋਂ ਸਰਕਾਰ ਚੱਲੂ, ਅੱਜ ਕਿੱਥੇ ਨੇ ਮੁੱਖ ਮੰਤਰੀ ਸਾਹਿਬ? ਮੁੱਖ ਮੰਤਰੀ ਸਾਹਿਬ ਦਾ ਧਿਆਨ ਕਿੱਥੇ ਹੈ? ਜੇ ਮੈਨੂੰ ਉਹ ਲੱਗਦਾ ਵੀ ਦਾਰੂ ਪਿਆਲੇ 'ਚੋਂ ਬਾਹਰ ਨਿਕਲਣ ਤਾਂ ਉਹਨਾਂ ਨੂੰ ਲੋਕਾਂ ਦਾ ਪਤਾ ਲੱਗੇ।
ਕੋਈ ਪੁਲਿਸ ਆਈ ਹੈ ਹੁਣ ਤੱਕ ਦੀ ਕੋਈ ਕਾਰਵਾਈ?
ਲੋਕਾਂ ਦੇ ਦੱਸਣ ਮੁਤਾਬਕ ਹਜੇ ਤੱਕ ਇੱਥੇ ਕੋਈ ਨਹੀਂ ਪਹੁੰਚਿਆ ਜੀ, ਹਜੇ ਤੱਕ ਇੱਥੇ ਕੋਈ ਨਹੀਂ ਪਹੁੰਚਿਆ। ਅਸੀਂ ਐਸਐਸਪੀ ਸਾਹਿਬ ਨੂੰ ਵੀ ਫੋਨ ਕਰ ਚੁੱਕੇ ਹਾਂ, ਕਿਸੇ ਨੇ ਸਾਡਾ ਫੋਨ ਨਹੀਂ ਚੱਕਿਆ ਜੀ, ਕਿਸੇ ਅਫਸਰ ਨੇ ਕੋਈ ਫੋਨ ਨਹੀਂ ਚੁੱਕਿਆ। ਲੋਕ ਆਪ ਮੁਹਾਰੇ ਬੇਵਸ ਨੇ ਜੀ।
ਕੀ ਕਹਿਣਾ ਚਾਹੋਗੇ, ਕੀ ਨੁਕਸਾਨ ਕੀਤਾ ਗੱਡੀਆਂ ਦਾ, ਕੌਣ ਲੋਕ ਨੇ?
ਦੇਖੋ, ਜਿਹੜੀ ਇਹ ਰਾਤ ਘਟਨਾ ਵਾਪਰੀ ਹੈ, ਬੜੀ ਮੰਦਭਾਗੀ ਘਟਨਾ ਹੈਗੀ ਹੈ। ਇਹ ਭਾਗੂ ਰੋਡ ਤੇ ਜਿਹੜਾ ਮਿਲਕ ਬੂਥ ਹੈ, ਵੇਰਕਾ ਬੂਥ, ਉਹਦੇ ਨਾਲ ਅਟੈਚਡ ਹੈਗੇ ਫੇਜ਼ 2, ਉੱਥੇ ਗੱਡੀਆਂ ਖੜੀਆਂ ਸੀ ਬਾਹਰ ਰਾਤ ਕਰੀਬ 12, 12:30 ਵਜੇ। ਤੇ ਇਹ ਤੁਹਾਡੇ ਸਾਹਮਣੇ ਹੈ, ਜਿਹੜੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਹੈਗੀਆਂ, ਪੰਜ ਗੱਡੀਆਂ ਭੰਨੀਆਂ ਗਈਆਂ। ਤੇ ਇਹ ਹੈਰਾਨੀ ਦੀ ਗੱਲ ਹੈ ਵੀ ਕੋਈ ਲਾਅ ਐਂਡ ਆਰਡਰ ਨਹੀਂ ਹੈਗਾ, ਕਿਸੇ ਨੂੰ ਕੋਈ ਫਿਕਰ ਨਹੀਂ ਹੈਗਾ। ਜਦੋਂ ਦੇਖੋ ਸਰਕਾਰ ਬਣਨ ਤੋਂ ਪਹਿਲਾਂ ਭਗਵੰਤ ਮਾਨ ਜੀ ਕਹਿੰਦੇ ਸੀ ਵੀ ਤੁਸੀਂ ਬੇਫਿਕਰ ਹੋ ਜਾਓ, ਦਰਵਾਜ਼ੇ ਖੁੱਲ੍ਹੇ ਰੱਖ ਕੇ ਸੋਇਆ ਕਰੋ, ਤੁਹਾਨੂੰ ਕੋਈ ਰਾਖੀ ਰੱਖਣ ਦੀ ਲੋੜ ਨਹੀਂ ਹੈ। ਤੇ ਹੁਣ ਹਾਲਾਤ ਇਹ ਬਣ ਗਏ ਵੀ ਘਰਾਂ 'ਚ ਵੜ ਕੇ ਕੁੱਟਣ ਵਾਲੇ ਹਾਲਾਤ ਬਣੇ ਪਏ ਹੈ। ਤੇ ਹੈਰਾਨੀ ਦੀ ਗੱਲ ਹੈ ਵੀ ਐਡੀਆਂ ਮਹਿੰਗੀਆਂ ਗੱਡੀਆਂ ਬਿਨਾਂ ਕਿਸੇ ਗਲਤੀ ਤੋਂ, ਬਿਨਾਂ ਕਿਸੇ ਕਸੂਰ ਤੋਂ, ਤੇ ਅਸੀਂ ਬੜੇ ਘਿਨਾਉਣੀ ਹਰਕਤ ਕੀਤੀ ਹੈ।
ਹਾਲਾਂਕਿ ਇਹ ਗੱਡੀਆਂ ਕਿਉਂ ਭੰਨੀਆਂ ਗਈਆਂ, ਕੀ ਕੋਈ ਆਪਸੀ ਰੰਜਿਸ਼ ਸੀ ਜਾਂ ਫਿਰ ਇਸ ਪਿੱਛੇ ਕੋਈ ਹੋਰ ਮਕਸਦ ਸੀ, ਇਸ ਸੰਬੰਧੀ ਕੋਈ ਵੀ ਜਾਣਕਾਰੀ ਨਹੀਂ ਮਿਲੀ ਹੈ। ਪਰ ਇਹ ਘਟਨਾ ਵਾਕਈ ਹੀ ਚੌਂਕਾ ਦੇਣ ਵਾਲੀ ਹੈ, ਜਿੱਥੇ ਜਗਰਾਤੇ ਮੌਕੇ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਉਧਰ ਹੁਣ ਪੀੜਤ ਧਿਰ ਨੇ ਮਾਮਲੇ ਦੀ ਸ਼ਿਕਾਇਤ ਪੁਲਿਸ ਵਿਭਾਗ ਨੂੰ ਕੀਤੀ ਹੈ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, Central Punjab TV.